ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਅੱਜ ਸ੍ਰੀ ਕੀਰਤਪੁਰ ਸਾਹਿਬ ਤੋਂ ਰਵਾਨਾ ਹੋਏ ਨਗਰ ਕੀਰਤਨ ਦੀ ਅਗਵਾਈ ਕਰਦੇ ਹੋਏ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਨੱਕੀਆਂ ਪਹੁੰਚਣ ਤੇ ਗ੍ਰਾਮ ਪੰਚਾਇਤ ਨੱਕੀਆਂ ਦੀ ਸੰਗਤ ਅਤੇ ਦੌਲੋਵਾਲ ਦੀ ਸੰਗਤ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਨਿਹੰਗ ਸਿੰਘਾਂ ਵੱਲੋਂ ਘੋੜਿਆਂ ਅਤੇ ਹਾਥੀਆਂ ਤੇ ਸਵਾਰ ਹੋ ਕੇ ਨਗਰ ਕੀਰਤਨ ਕੱਢਿਆ ਗਿਆ। ਇਸ ਮੌਕੇ ਪਿੰਡ ਦੀ ਪੰਚਾਇਤ ਅਤੇ ਸਰਪੰਚ ਦਵਿੰਦਰ ਸਿੰਘ ਵੱਲੋਂ ਪੰਜ ਪਿਆਰਿਆਂ ਦਾ ਸਰੋਪਿਆਂ ਭੇਟ ਕਰਕੇ ਸਵਾਗਤ ਕੀਤਾ ਗਿਆ। ਨਗਰ ਕੀਰਤਨ ਦਾ ਨਜ਼ਾਰਾ ਵੇਖਣ ਯੋਗ ਅਤੇ ਅਲੌਕਿਕ ਸੀ, ਜਿਸ ਵਿੱਚ ਹਾਥੀ ਅਤੇ ਘੋੜਿਆਂ ਦੇ ਸਵਾਰਾਂ ਨੂੰ ਵੇਖਣ ਲਈ ਸੰਗਤ ਉਤਸ਼ਾਹਤ ਸੀ।
ਖਾ ਲੈ ਬੇਟੇ, ਖਰਾਬ ਨਾ ਹੈ ਇਤਨਾ ਤੋੜ।
ਦੁੱਧ ਨਾਲ ਕੇਲੇ ਕੌਣ ਕੌਣ ਖਾਏਗਾ?
ਅੱਗੇ ਜਾਣਾ ਡੱਬਾ।
ਜਾਣ ਦੋ, ਜਾਣ ਦੋ, ਜਾਣ ਦੇ।
ਬਾਬਰ ਘਬਰਾ ਗਿਆ ਕਿ ਏਡਾ ਵੱਡਾ ਕਾਮੇ ਤੀਰ ਜੇ ਮੇਰੀ ਜੇਲ੍ਹ ਦੇ ਵਿੱਚ ਹੈ, ਮੇਰਾ ਤੇ ਇਹਨਾਂ ਨੇ ਬਹੁਤ ਜਿਹੜਾ ਮੇਰਾ ਨੁਕਸਾਨ ਹੋ ਸਕਦਾ। ਜੇ ਕੋਈ ਵੀ ਉਹਨੇ ਬੋਲ ਬੋਲ ਦਿੱਤਾ ਤੇ ਮੇਰਾ ਜਿਹੜਾ ਨੁਕਸਾਨ ਹੋਵੇਗਾ, ਭਲਾ ਨਹੀਂ ਹੋਣਾ। ਉਸ ਸਮੇਂ ਬਾਬਰ ਦੇ ਟਾਈਮ ਦੇ ਵਿੱਚ ਜਦੋਂ ਬਾਬਰ ਨੇ ਅੰਦਰੋਂ ਭਾਵਨਾ ਸਹਿਤ ਹੋ ਕੇ ਸੱਤ ਮੁੱਠੀਆਂ ਜਿਹੜੀਆਂ ਸੁੱਖੇ ਦੀਆਂ ਭੰਗ ਦੀਆਂ ਉਹ ਲਿਆ ਕਿ ਬਾਬਰ, ਜੇ ਤੁਸੀਂ ਜਾਬਰ ਹੋਵੋਗੇ, ਅਨਿਆਂ ਕਰੋਗੇ, ਧੱਕਾ ਕਰੋਗੇ, ਇਹ ਜਿਹੜਾ ਤੁਹਾਨੂੰ ਸੱਤਾਂ ਪੁਸ਼ਤਾਂ ਦਾ ਰਾਜ ਦਿੱਤਾ ਨਾ, ਮੈਂ ਸਿਰ ਦੇ ਕੇ ਰਾਜ ਉਹ ਵਾਪਸ ਲੈ ਲਵਾਂਗਾ। ਫਿਰ ਉਸ ਸਮੇਂ ਮਹਾਂਪੁਰਸ਼ਾਂ ਵੱਲੋਂ ਜਿਹੜੀ ਕਵਿਤਾ ਦੇ ਵਿੱਚ ਇਹ ਪੰਕਤੀਆਂ ਲਿਖੀਆਂ ਨੇ। ਸ਼ਾਹੀ ਬਾਬਰ ਨੂੰ ਦੇ ਕੇ।
ਹਾਂਜੀ, ਬੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰੀ ਸੰਗਤ ਨੂੰ, ਸਾਡੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਤਾਬਦੀ ਚੱਲ ਰਹੀ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਉਹਨਾਂ ਦਾ ਜਿਹੜਾ ਅੱਜ ਬਿਬਾਨਗੜ੍ਹ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਸੀਸ ਭੇਟ ਚੱਲ ਰਿਹਾ ਹੈ, ਜਿਹੜੀ ਪੰਜਾਬ ਸਰਕਾਰ, ਸ਼੍ਰੋਮਣੀ ਅਕਾਲੀ ਦਲ, ਬੁੱਢਾ ਦਲ ਔਰ SGPC ਸਾਰੇ ਮਨਾ ਰਹੇ ਨੇ ਰਲ ਮਿਲ ਕੇ। ਅੱਜ ਉਹ ਜਿਹੜਾ ਨਗਰ ਕੀਰਤਨ ਹੈ ਉੱਥੋਂ ਚਾਲੂ ਹੋ ਗਿਆ। ਉਹ ਨਗਰ ਕੀਰਤਨ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪਣਾ ਪਿੰਡ ਨੱਕੀਆਂ ਤੇ ਦੌਲੋਵਾਲ ਦੀ ਸੰਗਤ ਵੱਲੋਂ ਇੱਥੇ ਦੁੱਧ ਦਾ ਲੰਗਰ ਤੇ ਨਾਲ ਕੇਲਿਆਂ ਦਾ ਤੇ ਪਾਣੀ ਦਾ ਲੰਗਰ ਲਾਇਆ ਜਾ ਰਿਹਾ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਡੇ ਜਿਹੜੇ ਨੌਵੇਂ ਪਾਤਸ਼ਾਹ ਜੀ ਸੀ, 350 ਸਾਲਾ ਜਿਹੜਾ ਮਨਾਇਆ ਜਾ ਰਿਹਾ ਹੈ, ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਸ਼ਹੀਦੀ ਦਿਹਾੜਾ ਉਹਨਾਂ ਦਾ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਹੋਰ ਸੰਸਥਾਵਾਂ ਦਾ ਧੰਨਵਾਦ ਕਰਦਾ, ਸਾਰੀ SGPC ਦਾ ਧੰਨਵਾਦ ਕਰਦਾ ਜਿਹਨਾਂ ਰਲ ਮਿਲ ਕੇ ਇਹ ਜਿਹੜਾ ਉਪਰਾਲਾ ਕੀਤਾ ਹੈ। ਸਾਡਾ 300 ਸਾਲਾ ਜਿਹੜਾ ਮਨਾਇਆ ਜਾ ਰਿਹਾ ਹੈ। ਸਾਡੇ ਜਿਹੜੇ ਇੱਥੇ ਤੇ ਮੰਨ ਲਓ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਉਹਨਾਂ ਦੀ ਇੰਨੀ ਮਿਹਨਤ 2, 2.5, 3 ਮਹੀਨੇ ਉਹਨਾਂ ਨੂੰ ਲਗਾਤਾਰ ਕੰਮ ਕਰਦਿਆਂ ਨੂੰ ਹੋ ਗਿਆ। ਉਹਨਾਂ ਨੇ ਆਨੰਦਪੁਰ ਦੀ ਕਾਇਆ ਪਲਟਤੀ ਕਹਾਣ ਜਿਹਨੂੰ ਕਹਿੰਦੇ ਆ ਵੀ ਇੰਨਾ ਆਪਾਂ ਨੇ ਜ਼ਿੰਦਗੀ 'ਚ ਕੰਮ ਕਰਵਾਇਆ ਉਸ ਬੰਦੇ ਨੇ ਵੀ ਉਹਨੂੰ ਸਲੂਟ ਹੈ ਹਰਜੋਤ ਸਿੰਘ ਬੈਂਸ, ਤੇ ਮਹਾਰਾਜ ਨੂੰ ਚੜ੍ਹਦੀ ਕਲਾ ਰੱਖਿਆ, ਉਹਦੇ ਪਰਿਵਾਰ ਨੂੰ ਚੜ੍ਹਦੀ ਕਲਾ ਰੱਖਿਆ। ਸੋ ਮੇਰੀ ਇਹ ਸੰਗਤ ਵੱਲੋਂ ਅੱਜ ਉਪਰਾਲਾ ਕੀਤਾ ਨੌਜਵਾਨ ਵੱਲੋਂ ਮੇਰੇ ਬਾਬਾ ਦੀਪ ਸਿੰਘ ਕਲੱਬ ਦੇ ਨੱਕੀਆਂ ਤੇ ਦੌਲੋਵਾਲ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬਾਹਾਂ ਚਰਖੀਆਂ ਤੇ ਚੜੇ ਆਰਿਆਂ।
ਨਾਲ ਚਲਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ।